ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਕਲਾਕਾਰ ਜਾਂ ਕੋਈ ਨਾ ਕੋਈ ਸਿੰਗਰ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਅਕਤੀ ਜਦੋਂ ਉੱਠਦਾ ਆ, ਉਹ ਆਏ ਦਿਨ ਹਿੰਦੂ ਸਮਾਜ ਨੂੰ ਚਾਹੇ ਗਾਣਿਆਂ ਦੇ ਰਾਹੀਂ, ਚਾਹੇ ਸੋਸ਼ਲ ਮੀਡੀਆ ਦੇ ਰਾਹੀਂ, ਚਾਹੇ ਜੀ ਆਪੱਤੀਜਨਕ ਸ਼ਬਦਾਂ ਦੇ ਰਾਹੀਂ ਉਹ ਸਾਡੇ ਹਿੰਦੂ ਸਮਾਜ ਨੂੰ ਹਮੇਸ਼ਾ ਟਾਰਗੇਟ ਕਰਦਾ ਰਿਹਾ ਵਾ। ਅੱਜ ਹੁਣ ਨਵਾਂ ਪੰਜਾਬ ਦੇ ਵਿੱਚ ਸਾਡੇ ਕੋਲ ਇੱਕ ਵੀਡੀਓ ਸਾਡੇ ਹਿੰਦੂ ਸੰਗਠਨਾਂ ਕੋਲ ਹੀ ਆਈ ਸੀਗੀ, ਹਿੰਦੂ ਜਾਗੋ ਹਿੰਦੂ ਜਾਗੋ ਕਮੇਟੀ ਕੋਲੇ, Shiv Sena ਪੰਜਾਬ ਕੋਲੇ, ਵੀ Garry Sandhu ਦਾ ਕੋਈ ਸ਼ੋਅ ਚੱਲ ਰਿਹਾ ਸੀ ਕੈਲੀਫੋਰਨੀਆ ਦੇ ਵਿੱਚ ਤੇ ਉੱਥੇ ਉਹਨੇ ਇੱਕ ਭਜਨ, ਜਿਹੜਾ ਸਾਡਾ ਪ੍ਰਸਿੱਧ ਭਜਨ ਸਾਡੇ ਸਾਡੇ ਸਮਾਜ ਦਾ ਵੀ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਇਹ ਸਾਡਾ ਪ੍ਰਸਿੱਧ ਭਜਨ ਜਿਹਦੇ ਨਾਲ ਅਸੀਂ ਆਪਣੇ ਮਹਾਮਾਈ ਨੂੰ ਯਾਦ ਕਰਦੇ ਹਾਂ। ਅਸੀਂ ਸਾਡੇ ਘਰੇ ਕੋਈ ਵੀ ਤਿਉਹਾਰ ਹੁੰਦਾ ਆ ਜਾਂ ਦੇਵੀ ਦਾ ਕੋਈ ਪ੍ਰੋਗਰਾਮ ਹੁੰਦਾ ਆ ਤਾਂ ਇਸ ਭਜਨ ਸਾਡੀ ਘਰਾਂ 'ਚ ਸ਼ੁਰੂਆਤ ਹੁੰਦੀ ਹੈ ਅਤੇ ਸਾ ਅਸੀਂ ਇਸ ਭਜਨ ਦੇ ਰਾਹੀਂ ਆਪਣੇ ਮਾਂ ਨੂੰ ਯਾਦ ਕਰਦੇ ਹਾਂ। ਔਰ ਜਦੋਂ ਇਹ ਭਜਨ ਦਾ ਪੰਕਤੀਆਂ ਬਦਲ ਕੇ Garry Sandhu ਵੱਲੋਂ ਗਾਈ ਗਈ ਵੀ ਚਲੋ ਬੁਲਾਵਾ ਆਇਆ ਹੈ, ਸਾਨੂੰ ਟਰੰਪ ਨੇ ਬੁਲਾਇਆ ਹੈ, ਜਦੋਂ ਟਰੰਪ ਨੇ ਬਾਹਰ ਦੇ ਵਿਦੇਸ਼ਾਂ 'ਚੋਂ ਪੰਜਾਬੀ ਡਾਈਪੋਰਟ ਕੀਤੇ, ਉਸ ਮੁੱਦੇ ਨੂੰ ਲੈ ਕੇ ਉਹਨੇ ਭਜਨ ਦੀਆਂ ਪੰਕਤੀਆਂ ਚੇਂਜ ਕਰਕੇ ਉਸ ਚੀਜ਼ ਨੂੰ ਸਪਸ਼ਟੀਕਰਨ ਕੀਤਾ, ਜਿਹਦੇ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਠੇਸ ਪਹੁੰਚੀ ਹੈ। ਸਾਡੇ ਭਜਨਾਂ ਦੀ ਐਵੇਂ ਬੇਅਦਬੀਆਂ ਹੋਣਗੀਆਂ ਪੰਜਾਬ ਦੇ ਵਿੱਚ ਤਾਂ ਹਿੰਦੂ ਸਮਾਜ ਕਦੇ ਚੁੱਪ ਨਹੀਂ ਬੈਠੂਗਾ।
ਇਹ ਤੋਂ ਬਾਅਦ ਕੀ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ? ਕੋਈ ਪੁਲਿਸ ਕੰਪਲੇਂਟ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਅ, ਪ੍ਰਦਰਸ਼ਨ ਕਰਨ?
ਬਿਲਕੁਲ ਜੀ, ਸਾਡੇ Shiv Sena ਪੰਜਾਬ ਵੱਲੋਂ, ਹਿੰਦੂ ਜਾਗੋ ਕੋਰ ਕਮੇਟੀ ਵੱਲੋਂ ਇੱਕ ਅਸੀਂ ਦੋ ਦੋ ਨਵੰਬਰ ਨੂੰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਸੀਂ ਇੱਕ ਵੱਡੀ ਹਿੰਦੂ ਪੰਚਾਇਤ ਦਾ ਆਹਵਾਨ ਕੀਤਾ ਵਾ ਅਤੇ ਉਸ ਆਹਵਾਨ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਜਾਊਗਾ, ਜਿੱਥੇ ਸਭ ਤਮਾਮ ਸਾਡੇ ਪੰਜਾਬ ਦੇ ਸੰਤ ਸਮਾਜ ਬੈਠੇ ਹੋਣਗੇ, ਤਮਾਮ ਹਿੰਦੂ ਜਥੇਬੰਦੀਆਂ ਬੈਠੀਆਂ ਹੋਣਗੀਆਂ, ਉੱਥੇ ਵੀ ਇਹ ਮੁੱਦਾ ਉਠਾਇਆ ਜਾਊਗਾ ਔਰ ਇਸ ਮੁੱਦੇ ਨੂੰ ਲੈ ਕੇ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਵੀ ਹੋਊਗਾ ਔਰ ਬਹੁਤ ਜਲਦ ਅਸੀਂ Garry Sandhu ਦੀ ਅਸੀਂ F I R ਵੀ ਦਰਜ ਕਰਾਵਾਂਗੇ। ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਕਲਾਕਾਰ ਜਾਂ ਕੋਈ ਨਾ ਕੋਈ ਸਿੰਗਰ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਅਕਤੀ ਜਦੋਂ ਉੱਠਦਾ ਆ, ਉਹ ਆਏ ਦਿਨ ਹਿੰਦੂ ਸਮਾਜ ਨੂੰ ਚਾਹੇ ਗਾਣਿਆਂ ਦੇ ਰਾਹੀਂ, ਚਾਹੇ ਸੋਸ਼ਲ ਮੀਡੀਆ ਦੇ ਰਾਹੀਂ, ਚਾਹੇ ਜੀ ਆਪੱਤੀਜਨਕ ਸ਼ਬਦਾਂ ਦੇ ਰਾਹੀਂ ਉਹ ਸਾਡੇ ਹਿੰਦੂ ਸਮਾਜ ਨੂੰ ਹਮੇਸ਼ਾ ਟਾਰਗੇਟ ਕਰਦਾ ਰਿਹਾ ਵਾ। ਅੱਜ ਹੁਣ ਨਵਾਂ ਪੰਜਾਬ ਦੇ ਵਿੱਚ ਸਾਡੇ ਕੋਲ ਇੱਕ ਵੀਡੀਓ ਸਾਡੇ ਹਿੰਦੂ ਸੰਗਠਨਾਂ ਕੋਲ ਹੀ ਆਈ ਸੀਗੀ, ਹਿੰਦੂ ਜਾਗੋ ਹਿੰਦੂ ਜਾਗੋ ਕਮੇਟੀ ਕੋਲੇ, Shiv Sena ਪੰਜਾਬ ਕੋਲੇ, ਵੀ Garry Sandhu ਦਾ ਕੋਈ ਸ਼ੋਅ ਚੱਲ ਰਿਹਾ ਸੀ ਕੈਲੀਫੋਰਨੀਆ ਦੇ ਵਿੱਚ ਤੇ ਉੱਥੇ ਉਹਨੇ ਇੱਕ ਭਜਨ, ਜਿਹੜਾ ਸਾਡਾ ਪ੍ਰਸਿੱਧ ਭਜਨ ਸਾਡੇ ਸਾਡੇ ਸਮਾਜ ਦਾ ਵੀ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਇਹ ਸਾਡਾ ਪ੍ਰਸਿੱਧ ਭਜਨ ਜਿਹਦੇ ਨਾਲ ਅਸੀਂ ਆਪਣੇ ਮਹਾਮਾਈ ਨੂੰ ਯਾਦ ਕਰਦੇ ਹਾਂ। ਅਸੀਂ ਸਾਡੇ ਘਰੇ ਕੋਈ ਵੀ ਤਿਉਹਾਰ ਹੁੰਦਾ ਆ ਜਾਂ ਦੇਵੀ ਦਾ ਕੋਈ ਪ੍ਰੋਗਰਾਮ ਹੁੰਦਾ ਆ ਤਾਂ ਇਸ ਭਜਨ ਸਾਡੀ ਘਰਾਂ 'ਚ ਸ਼ੁਰੂਆਤ ਹੁੰਦੀ ਹੈ ਅਤੇ ਸਾ ਅਸੀਂ ਇਸ ਭਜਨ ਦੇ ਰਾਹੀਂ ਆਪਣੇ ਮਾਂ ਨੂੰ ਯਾਦ ਕਰਦੇ ਹਾਂ। ਔਰ ਜਦੋਂ ਇਹ ਭਜਨ ਦਾ ਪੰਕਤੀਆਂ ਬਦਲ ਕੇ Garry Sandhu ਵੱਲੋਂ ਗਾਈ ਗਈ ਵੀ ਚਲੋ ਬੁਲਾਵਾ ਆਇਆ ਹੈ, ਸਾਨੂੰ ਟਰੰਪ ਨੇ ਬੁਲਾਇਆ ਹੈ। ਜਦੋਂ ਟਰੰਪ ਨੇ ਬਾਹਰ ਦੇ ਵਿਦੇਸ਼ਾਂ 'ਚੋਂ ਪੰਜਾਬੀ ਡਾਈਪੋਰਟ ਕੀਤੇ, ਉਸ ਮੁੱਦੇ ਨੂੰ ਲੈ ਕੇ ਉਹਨੇ ਭਜਨ ਦੀਆਂ ਪੰਕਤੀਆਂ ਚੇਂਜ ਕਰਕੇ ਉਸ ਚੀਜ਼ ਨੂੰ ਸਪਸ਼ਟੀਕਰਨ ਕੀਤਾ, ਜਿਹਦੇ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਠੇਸ ਪਹੁੰਚੀ ਹੈ। ਸਾਡੇ ਭਜਨਾਂ ਦੀ ਐਵੇਂ ਬੇਅਦਬੀਆਂ ਹੋਣਗੀਆਂ ਪੰਜਾਬ ਦੇ ਵਿੱਚ ਤਾਂ ਹਿੰਦੂ ਸਮਾਜ ਕਦੇ ਚੁੱਪ ਨਹੀਂ ਬੈਠੂਗਾ।
ਇਹ ਤੋਂ ਬਾਅਦ ਕੀ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕੋਈ ਪੁਲਿਸ ਕੰਪਲੇਂਟ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਅ, ਪ੍ਰਦਰਸ਼ਨ ਕਰਨ?
ਬਿਲਕੁਲ ਜੀ, ਸਾਡੇ Shiv Sena ਪੰਜਾਬ ਵੱਲੋਂ, ਹਿੰਦੂ ਜਾਗੂ ਕੋਰ ਕਮੇਟੀ ਵੱਲੋਂ ਇੱਕ ਅਸੀਂ ਦੋ ਦੋ ਨਵੰਬਰ ਨੂੰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਸੀਂ ਇੱਕ ਵੱਡੀ ਹਿੰਦੂ ਪੰਚਾਇਤ ਦਾ ਆਹਵਾਨ ਕੀਤਾ ਵਾ ਤੇ ਉਸ ਆਹਵਾਨ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਜਾਊਗਾ, ਜਿੱਥੇ ਸਭ ਤਮਾਮ ਸਾਡੇ ਪੰਜਾਬ ਦੇ ਸੰਤ ਸਮਾਜ ਬੈਠੇ ਹੋਣਗੇ, ਤਮਾਮ ਹਿੰਦੂ ਜਥੇਬੰਦੀਆਂ ਬੈਠੀਆਂ ਹੋਣਗੀਆਂ, ਉੱਥੇ ਵੀ ਇਹ ਮੁੱਦਾ ਉਠਾਇਆ ਜਾਊਗਾ ਔਰ ਇਸ ਮੁੱਦੇ ਨੂੰ ਲੈ ਕੇ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਵੀ ਹੋਊਗਾ ਔਰ ਬਹੁਤ ਜਲਦ ਅਸੀਂ Garry Sandhu ਦੀ ਅਸੀਂ ਐਫ ਆਈ ਆਰ ਵੀ ਦਰਜ ਕਰਾਵਾਂਗੇ।